ਪਈਉਨੋਤ ਪਾਲ ਸਿੰਘ ਡਿਬਰੂਗੜ੍ਹ ਜੇਲ ਅਸਾਮ ਤੋਂ ਅ ਅੱਜ 19 ਫਰਵਰੀ ਤਰੀਕ ਐ ਲਗਭਗ ਸਾਨੂੰ ਇੱਕ ਸਾਲ ਪੂਰਾ ਇੱਥੇ ਡਿਬਰੂਗੜ੍ਹ ਜੇਲ ਚਾਇਨ ਹੋ ਗਿਆ ਪਰ ਜਿਹੜੀਆਂ ਪਿਛਲੇ ਇੱਕ ਸਾਲ ਤੋਂ ਜਿਹੜੀ ਤਾੜਨਾ ਤੇ ਜੋ ਕੁਝ ਇੱਥੇ ਹੋ ਰਿਹਾ ਅਸੀਂ ਬਹੁਤ ਕਟ ਸੰਗਤਾਂ ਦੇ ਨਾਲ ਇਹ ਸਭ ਸਾਂਝੀ ਕਰਦੇ ਆ ਕਿ ਸਾਨੂੰ ਬਾਰ-ਬਾਰ ਇਹ ਨਹੀਂ ਹੁੰਦਾ ਕਿ ਸਾਡੇ ਨਾਲ ਹੋ ਰਿਹਾ ਜੀ ਉਹ ਹੋ ਰਿਹਾ ਅਸੀਂ ਜੋ ਕੀਤਾ ਆਪਣੀ ਗੁਰੂ ਨੇ ਕੀਤਾ ਕੌਮਲੀ ਕੀਤਾ ਉਹਦੇ ਬਦਲੇ ਸਾਨੂੰ ਕੌਮ ਨੇ ਜਿੰਨਾ ਪ੍ਰੇਮ ਬਖਸ਼ਿਆ ਉਹ ਬਹੁਤ ਜ਼ਿਆਦਾ ਹੈ ਪਰ ਹੋਣ ਚੀਜ਼ਾਂ ਜਿਹੜੀਆਂ ਹੱਦ ਤੋਂ ਵੱਧ ਹੋ ਗਈਆਂ ਪਿਛਲੇ ਕੁਝ ਸਮੇਂ ਤੋਂ ਜਿਹੜਾ ਇਹਨਾਂ ਨੇ ਕੀ ਕੀਤਾ ਵੀ ਪਰਸੋਂ ਚੌਥ ਸਾਡੇ ਸੱਲਾਂ ਦੇ ਵਿੱਚ 16 ਤਰੀਕ ਨੂੰ ਹਿڈن ਕੈਮਰੇ ਇਹ ਆਏ ਇਲੈਕਟ੍ਰੀਸ਼ੀਅਨ ਦੇ ਰੂਪ ਦੇ ਵਿੱਚ ਤੇ ਹਿڈن ਕੈਮਰੇ ਲਾ ਕੇ ਚਲੇ ਗਏ ਉਹ ਹਿڈن ਕੈਮਰੇ ਜਿਹੜੇ ਸੀ ਬਲਬ ਹੋਲਡਰ ਹੁੰਦਾ ਉਹਦੇ ਤੇ ਇਹਨਾਂ ਨੇ ਲਾਏ ਆ ਔਰ ਉਹ ਜਦੋਂ ਸਾਨੂੰ ਥੋੜਾ ਜਿਹਾ ਡਾਊਟ ਹੋਇਆ ਸੀ ਹਿڈن ਕੈਮਰੇ ਲਾਏ ਉਹਨੂੰ ਲਾਉਣ ਤੋਂ ਬਾਅਦ ਅਸੀਂ ਲੋਕਲ ਡੀਐਮ ਨੂੰ ਇੱਥੇ ਬੁਲਾਇਆ ਜਿਹੜਾ ਡਿਊਟੀ ਮੈਜਿਸਟਰੇਟ ਸੀ ਉਹਦੇ ਸਾਹਮਣੇ ਉਹ ਲਾਏ ਦਿਖਾਏ ਸਾਰੇ ਜੇਲ੍ਹ ਦੇ ਸਟਾਫ ਦੇ ਸਾਹਮਣੇ ਉਹ ਲਾਏ ਦਿਖਾਏ ਵੀ ਇਹ ਹਿੱڈن ਕੈਮਰੇ ਬਾਥਰੂਮਾਂ ਤੱਕ ਸਾਡੇ ਲੱਗੇ ਹੋਏ ਆ ਔਰ ਇਹ ਕੈਮਰੇ ਦੀ ਫੁਟੇਜ ਜਿਹੜੀ ਸੀ ਉਹ ਇੱਕ ਜੀਓ ਦੀ ਡੋਂਗਲ ਉਹਨਾਂ ਨੇ ਇੱਕ ਸਵਿਚਬੋਰਡ 'ਚ ਲਗਾ ਕੇ ਲਾਈ ਸੀ ਜਿਹੜੀ ਡੋਂਗਲ ਦੇ ਵਿੱਚ ਇਹਨਾਂ ਨੇ ਉਹ ਇੱਕ ਫੁਟੇਜ ਨੂੰ ਅੱਗੇ ਭੇਜਦੇ ਸੋ ਇਸ ਕਰਕੇ ਉਹ 2 ਘੰਟੇ ਦੀ ਅਸੀਂ ਫੜ ਲਈ ਜੋ ਇਹਨਾਂ ਨੂੰ ਬੁਲਾਇਆ ਤੇ ਇਹ ਕਹਿੰਦੇ ਅਗਲੇ ਦਿਨ ਅਗਲੇ ਦਿਨ ਇਹ 200 300 ਪੁਲਿਸ ਵਾਲਾ ਲੈ ਕੇ ਜੇਲ੍ਹ ਦੇ ਅੰਦਰ ਆਏ ਐ ਤੇ ਜ਼ਬਰਦਸਤੀ ਸਾਲਾਂ ਚ ਵੜੇ ਆ ਸਾਡੇ ਅੰਚ ਉਥੋਂ ਇਹਨਾਂ ਨੇ ਸਾਰਾ ਸਮਾਨ ਚੋਕ ਲਿਆ ਇਥੋਂ ਤੱਕ ਵੀ ਟੀਵੀ ਚੋਕ ਲੇ ਰਿਮੋਟ ਚੋਕ ਲੇ ਮਸ਼ੀਨਾਂ ਚੱਕ ਲੀਆਂ ਕੰਨਾਂ ਦੀਆਂ ਜਾਂ ਜਿਹੜੀਆਂ ਕੋਈ ਐਸੈਂਸ਼ੀਅਲ ਸਮਾਨ ਸੀ ਉਹ ਸਾਰਾ ਕੁਝ ਚੋਕ ਕੇ ਲੈ ਗਏ ਤੇ ਉਹ ਚੋਕ ਕੇ ਬਾਅਦ ਇਹਨਾਂ ਨੇ ਜਿਹੜੀ ਰਿਪੋਰਟ ਬਾਹਰ ਦਿੱਤੀ ਹੈ ਸਭ ਕੁਝ ਨਾ ਲੱਭਣ ਦੇ ਬਾਵਜੂਦ ਇਹਨਾਂ ਨੇ ਦੋ ਸੈੱਲਫੋਨ ਆਪਣੇ ਕੋਲੋਂ ਹੀ ਉੱਥੇ ਫਲਾਣ ਕਰਕੇ ਸਾਡੇ ਸਾਹਮਣੇ ਤਾਕਦ ਤੇ ਨਹੀਂ ਇਹ ਤੁਹਾਡੇ ਨੇ ਇੱਕ smartphones ਤੇ ਇੱਕ ਦੂਸਰਾ ਫੋਨ ਹੈ ਇੱਕ ਬਹੁਤ ਘੜੀ ਹੈ ਮਾਮੂਲੀ ਜੀ 10 20 ਰੁਪਏ ਦੀ 50 ਰੁਪਏ ਦੀ ਬੱਚਿਆਂ ਵਾਲੀ ਉਹਨੂੰ ਇਹਨਾਂ ਨੇ smart watch ਦਾ ਨਾਮ ਦਿੱਤਾ ਸੋ ਇਦਾਂ ਦੀਆਂ ਨਰਗਤਾਂ ਦੇ ਉੱਤੇ ਹੋਏ ਆ 16 ਤਰੀਕ ਤੋਂ ਹੀ ਅਸੀਂ ਇਹ ਗੱਲ ਕੀਤੀ ਆ ਵੀ ਅਸੀਂ ਅਨ ਨਹੀਂ ਛਕਣਾ ਉਹਦੀ ਸਭ ਤੋਂ ਵੱਡੀ ਵਜ੍ਹਾ ਇਹ ਹੈ ਕਿ ਇਹਨਾਂ ਦਾ ਇਰਾਦਾ ਸਾਨੂੰ ਅਨ ਦੇ ਵਿੱਚ ਕੁਝ ਮਿਲਾ ਕੇ ਦੇਣ ਦਾ ਹੈ ਮਰਨ ਤੋਂ ਅਸੀਂ ਨਹੀਂ ਡਰਦੇ ਨਾ ਪਹਿਲਾਂ ਡਰਦੇ ਸੀ ਨਾ ਹੁਣ ਡਰਦੇ ਆ ਸਾਡੀ ਇੱਕੋ ਇੱਕ ਮੰਗ ਹੈ ਕਿ ਜੇ ਭਗਵੰਤ ਮਾਨ ਨੇ ਜਾਂ ਜਿੰਨੇ ਵੀ ਸਾਡੇ ਨਾਲ ਸਾਨੂੰ ਮਾਰਨਾ ਹੈ ਜਾਂ ਕੁਝ ਕਰਨਾ ਹੈ ਮਰਦਾਂ ਵਾਲੇ ਕੰਮ ਕਰੋ ਇਹ ਨਾ ਮਰਦਾਂ ਵਾਲੇ ਕੰਮ ਜਿਹੜੇ ਆ ਬੰਦ ਕਰ ਦਿਓ ਇਸ ਤਰ੍ਹਾਂ ਕਰੋ ਕਿ ਪੰਜਾਬ ਸਾਨੂੰ ਲਿਆਓ ਜਿਹੜੇ ਚੌਕ 'ਚ ਖੜ ਕੇ ਫਾਇਰਿੰਗਾਂ ਡੰਗ ਲਿਓ ਜਿੱਥੇ ਖੜ ਕੇ ਫਾਂਸੀ ਦੇਣੀ ਦੇ ਦਿਓ ਜਿੱਥੇ ਗੋਲੀ ਮਾਰਨੀ ਮਾਰ ਦਿਓ ਅਸੀਂ ਪਰਵਾਹ ਨਹੀਂ ਕਰਦੇ ਹੁੰਦਾ ਆਇਆ ਸਾਡੇ ਨਾਲ ਸਾਡੀ ਕੌਮ ਨਾਲੇ ਹੁੰਦਾ ਆਇਆ ਪਰ ਹੁਣ ਇਹ ਗੱਲ ਸਿਰੋਂ ਬਣੀ ਲੰਘਿਆ ਅਸੀਂ ਇਹ ਪੰਜਾਬ ਦੇ ਹਰ ਨਿਵਾਸੀ ਨੂੰ ਸੰਗਤ ਨੂੰ ਨੌਜਵਾਨਾਂ ਨੂੰ ਇਹ ਦੱਸ ਦੇਣਾ ਚਾਹੁੰਦੇ ਆ ਕਿ ਪਿਛਲੇ 4 ਦਿਨਾਂ ਤੋਂ ਮੇਰੇ ਸਿੰਘ ਨੇ ਸਾਰੇ ਹੀ ਉਹਨਾਂ ਨੇ ਅਨਜਲ त्यागਿਆ ਤੇ ਕੁਝ ਸਿੰਘਾਂ ਦੀ ਜਿਹੜੀ ਹਾਲਤ ਹੈ ਉਹ ਕਾਫੀ ਗੰਭੀਰ ਹੈ ਇਸ ਵੇਲੇ ਜਿਨ੍ਹਾਂ ਜੋ ਬਸੰਤ ਸਿੰਘ ਚਾਚਾ ਹਰਜੀਤ ਸਿੰਘ ਤੇ ਹੋਰ ਵੀ ਇੱਕ ਦੋ ਸਿੰਘ ਨੇ ਜਿਹੜੇ ਕਾਫੀ ਗੰਭੀਰ ਹਾਲਤ ਦੇ ਵਿੱਚ ਜਾ ਰਹੇ ਨੇ ਕਿਸੇ ਵੀ ਬੰਦੇ ਦੀ ਮੌਤ ਹੁੰਦੀ ਸ਼ਹੀਦੀ ਪ੍ਰਾਪਤ ਕੋਈ ਬੰਦਾ ਕਰ ਜਾਂਦਾ ਹੈ ਇਹ ਸਾਰੇ ਸੰਘਰਸ਼ ਦੇ ਵਿੱਚ ਤੇ ਅਸੀਂ ਇਹ ਚਾਹੁੰਦੇ ਹਾਂ ਕਿ ਉਹਦੀ ਜਿਹੜੀ ਦੇਹ ਆ ਉਹ ਪੰਜਾਬ ਜਾਵੇ ਤੇ ਉੱਥੇ ਦਾ ਸਰਕਾਰ ਹੋਵੇ ਸੋ ਸਾਨੂੰ ਇਹ ਮਰਨ ਤੋਂ ਡਰ ਨਹੀਂ ਅਸੀਂ ਹੁਣ ਇਹ ਫੈਸਲਾ ਕੀਤਾ ਜਾਂ ਤੇ ਸਾਨੂੰ ਇਹ ਪੰਜਾਬ ਲੈ ਕੇ ਜਾਣਗੇ ਜੇ ਜਵਾਸਾਂ ਨਹੀਂ ਲਾਸ਼ਾ ਪੰਜਾਬ ਜਾਣ ਗਿਆ ਇਹਨਾਂ ਦੋਹਾਂ ਜੇ ਫੈਸਲਾ ਹੋਊਗਾ ਜੇ ਨਹੀਂ ਹੁੰਦਾ ਤੇ ਅਸੀਂ ਜਿਹੜੀ ਆਪਣੀ ਜਿਹੜੀ ਅਣਜਾਣ ਅਸੀਂ ਕੱਗਿਆ ਅਸੀਂ ਉਤੋਂ ਪਿੱਛੇ ਨਹੀਂ ਹਟਣਾ ਸੋ ਇਹੋ ਹੀ ਮੈਂ ਸੰਗਤਾਂ ਨੂੰ ਬੇਨਿਲ ਕਰਨੀ ਚਾਹੁੰਦਾ ਕਿ ਇੱਥੇ ਇਹ ਸਰਕਾਰ ਨੂੰ ਸਵਾਲ ਕਰੋ ਇਹ ਡੀਸੀ ਅਮਰ ਸਰ ਨੂੰ ਸਵਾਲ ਕਰੋ ਕਿ ਤੁਸੀਂ ਭਾਈ ਇਹ ਕਿਉਂ ਕਰ ਰਹੇ ਜੋ ਇਹਦੀ ਵਜ੍ਹਾ ਕੀ ਹੈ ਇੱਕ ਪਾਸੇ ਕਹਿੰਦੇ ਵੀ ਸਾਨੂੰ ਕੁਝ ਮਿਲਿਆ ਨਹੀਂ ਰਿਕਵਰ ਨਹੀਂ ਹੋਇਆ ਦੂਜੇ ਪਾਸੇ ਝੂਠੀਆਂ ਬੇਮੁਨਾਦ ਗਰਾਉਂਡਾਂ ਸਾਡੀਆਂ ਹਰ ਇੱਕ ਨਾਂ ਮਹੀਨਿਆਂ ਬਾਅਦੇ ਵਧਾਉਂਦੇ ਨੇ ਕਦੀ ਕਿਸੇ ਫੇਸਬੁੱਕ ਦੀ ਪੋਸਟ ਤੇ ਕਦੀ ਕਿਸੇ ਤੇ ਸੋ ਇਹ ਕੀ ਕਰਨਾ ਚਾਹੁੰਦੇ ਨੇ ਤਾਂ ਇਸ ਕਰਕੇ ਅਸੀਂ ਇਹ ਜਿਹੜਾ ਵਾ ਨੇ ਮਹਾਰਾਜ ਦੇ ਹੱਥ ਸਾਰਾ ਕੁਝ ਹੈ ਅਸੀਂ ਸਤਗੁਰੂ ਅਗੇ ਅਰਦਾਸ ਬੇਨਤੀ ਕਰਨੀ ਕਿਸੇ ਕੇ ਤਰਲਾ ਮੈਂ ਤਾਂ ਨਹੀਂ ਕਰਨੀ ਤੇ ਅਸੀਂ ਇਹਨਾਂ ਨੂੰ ਲੀਡਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਮੌਜੂਦਾ ਵੀ ਪਾਵਰ ਸਦਾ ਰਹਿੰਦੀ ਨਹੀਂਗੀ ਤੁਹਾਡਾ ਵੀ ਇਹੋ ਅਸ਼ਰ ਹੋਊਗਾ ਜਦੋਂ ਤੁਸੀਂ ਸੱਤੋਂ ਬਾਹਰ ਜਾਓਗੇ ਸੋ ਮੇਰੀ ਸਿੱਖ ਸੰਗਤ ਨੂੰ ਅਪੀਲ ਹੈ ਇਹ ਉੱਠਣ ਦਾ ਸਮਾਂ ਆਖਣਾ ਚਾਹੀਦਾ ਹੈ ਇਸ ਮੌਕੇ ਦੇ ਉੱਤੇ ਇਹ ਨੌਜਵਾਨ ਜਿਹੜੇ ਅਸੀਂ 10 ਇੱਥੇ ਆਂ ਇਹ ਸੀ ਸੰਘਰਸ਼ ਕਰਾਂਗੇ ਤੇ ਆਖਰੀ ਦਮ ਤੱਕ ਸੰਘਰਸ਼ ਕਰਾਂਗੇ ਮੈਂ ਭਾਈ